ਸਤਿ ਸ੍ਰੀ ਅਕਾਲ, ਮੈਂ ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ ਤੁਹਾਨੂੰ ਤੁਹਾਡੇ ਰੂਬਰੂ ਕਰ ਰਿਹਾ ਹਵੇਲੀ ਉਮਰਾਓ ਮਿਊਜ਼ੀਅਮ ਅਤੇ ਆਰਟ ਗੈਲਰੀ, ਜੋ ਬਠਿੰਡਾ ਬਾਦਲ ਰੋਡ ਤੇ ਨਰੂਆਣੇ ਪਿੰਡ ਤੋਂ ਅੱਗੇ ਜੈ ਸਿੰਘ ਵਾਲਾ ਪਿੰਡ ਵਿਖੇ ਮੇਨ ਰੋਡ ਤੋਂ ਥੋੜਾ ਜਿਹਾ ਹਟ ਕੇ ਸਥਿਤ ਹੈ। ਤਾਂ ਇੱਥੇ ਤੁਹਾਨੂੰ ਬਹੁਤ ਹੀ ਅਨੋਖੀਆਂ ਦੁਰਲੱਭ ਵਸਤਾਂ ਮਿਲਣਗੀਆਂ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਨੀਚੇ ਪੁਰਾਣਾ ਰੇਡੀਓ ਤੇ ਉੱਪਰ ਗ੍ਰਾਮੋਫੋਨ। ਰੇਡੀਓ ਜਦੋਂ ਆਇਆ ਤਾਂ ਇਹ ਬਿਰਲੇ ਘਰਾਂ 'ਚ ਹੁੰਦਾ ਸੀਗਾ, ਪੰਚਾਇਤਾਂ ਕੋਲੇ ਹੁੰਦਾ ਸੀ। ਗ੍ਰਾਮੋਫੋਨ ਬਿਨਾਂ ਬਿਜਲੀ ਤੋਂ, ਬਿਨਾਂ ਸੈੱਲ ਤੋਂ, ਚਾਬੀ ਨਾਲ ਚੱਲਿਆ ਕਰਦੀ ਸੀ। ਇਸੇ ਤਰ੍ਹਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਪੁਰਾਤਨ ਜਿਹੜਾ ਬਲੈਕ ਐਂਡ ਵਾਈਟ ਟੀਵੀ, ਜਿਹੜੇ ਦੇ ਸ਼ਟਰ ਖੁੱਲਦੇ ਸੀ ਦੋਨੇ ਪਾਸੇ। ਤਾਂ ਨੀਚੇ ਤੁਸੀਂ ਮਿੱਟੀ ਦੇ ਖਿਡੌਣੇ, ਜਿਨ੍ਹਾਂ ਨੂੰ ਗੱਡੀ ਘੋੜੇ ਕਹਿੰਦੇ ਆ, ਇਹਦੇ ਨਾਲ ਹੀ ਰੇਡੀਓ, ਛੋਟਾ ਟੈਲੀਵਿਜ਼ਨ, ਫਿਲਮ ਪ੍ਰੋਜੈਕਟਰ, ਥੱਲੇ ਸਪੂਲ ਪਲੇਅਰ ਤੇ ਟੇਪ ਰਿਕਾਰਡਸ, ਥੱਲੇ ਸੇਰ ਅਤੇ ਸੇਰ ਦੇ, ਜਿਵੇਂ ਹੁਣ ਅੱਜ ਕੱਲ੍ਹ ਕਿਲੋਗ੍ਰਾਮ ਦੇ ਵੱਟੇ ਚੱਲਦੇ ਆ, ਇਹ ਸੇਰ ਦੇ ਵੱਟੇ। ਨਾਲ ਹੀ ਤੁਸੀਂ ਮੱਟੀਆਂ, ਮੱਟ ਮੱਟ ਜਿਹੜੇ ਜਿੱਥੇ ਅਸੀਂ ਪੁਰਾਣਾ ਪਹਿਲਾਂ ਪਾਣੀ ਸਟੋਰ ਕਰਿਆ ਕਰਦੇ ਸੀ। ਤਾਂ ਇਹਦੇ ਨਾਲ ਹੀ ਇੱਧਰਲੇ ਪਾਸੇ ਇਹ ਮੱਟ ਦੇ ਉੱਪਰ ਕੂਹਣਾ, ਕੂਹਣੇ ਦੇ ਨਾਲ ਮਸ਼ਕ, ਜਿਹਦੇ ਨਾਲ ਬਾਜ਼ਾਰਾਂ ਮੇਲਿਆਂ 'ਚ ਪਾਣੀ ਪਿਆਇਆ ਜਾਂਦਾ ਸੀ। ਤੇ ਇਹਦੇ ਨਾਲ ਹੀ ਤਾੜਾ, ਜਿਹਦੇ ਨਾਲ ਰੂੰ ਪਿੰਜੀ ਜਾਂਦੀ ਸੀ। ਤਾਂ ਇਹਦੇ ਨੀਚੇ ਤੁਸੀਂ ਦੇਖ ਰਹੇ ਹੋ, ਇਹ ਹਰਟ ਦੀਆਂ ਟਿੰਡਾਂ ਹੈ, ਇਹਦੇ ਨਾਲ ਹੀ ਊਠ ਦਾ ਪਲਾਣਾ ਹੈ।
ਤਾੜੇ ਦੀ ਗੱਲ ਕੀਤੀ ਹੈ, ਤਾੜੇ ਦੀ ਇੱਕ ਬੋਲੀ ਵੀ ਸੀ, ਸੋਹਲ ਸਾਹਿਬ, ਕੀ ਕਹਿਣਗੇ ਜਿਹੜਾ ਉਹ ਮਾੜਾ ਜਿਹਾ ਸੁਣਾ ਦਿਓ।
ਬੋਲੀ ਏ ਕਿ ਲਾ ਵੇ ਤੇਲੀਆ ਤਾੜਾ ਤੇ ਰੂੰ ਮੇਰੇ ਪੇਕਿਆਂ ਦੀ, ਅੰਬਰਸਰੀਆ ਤਾੜਾ ਤੇ ਰੂੰ ਮੇਰੀ ਕੱਚੀ ਪਈ। ਤਾਂ ਇਹ ਹਰ ਚੀਜ਼ ਦੀ, ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ ਜੱਫਾ, ਆਹ ਗੱਡੇ ਦਾ ਜੂਲਾ, ਇਹਦੇ ਨਾਲ ਕਰਾਹੀ, ਜਿੰਦਰੀ, ਤੰਗਲੀ, ਸਲੰਗ, ਹਲ, ਚੁੰਝੂ ਹਲ, ਪਲਟਾਵਾਂ ਹਲ, ਤਰਪਾਲੀ, ਪੰਜਾਲੀਆਂ, ਘੁੰਗਰਾਲਾਂ ਤੇ ਉਹ ਊਠਾਂ ਦਾ ਸ਼ਿੰਗਾਰ। ਆਹ ਤੁਸੀਂ ਦੇਖੋ ਕਿ ਇਹਨੂੰ ਖਾਰੀ ਕਹਿੰਦੇ ਆ। ਮੇਰੇ ਖਿਆਲ ਦੇ ਵਿੱਚ ਸੱਠ ਪੈਂਹਠ ਸਾਲ ਤੱਕ ਦੇ ਜਿਹੜੇ ਬੰਦੇ, ਉਹਨਾਂ ਨੇ ਨਹੀਂ ਦੇਖੀ ਹੋਣੀ, ਜਿਹੜੇ ਉਦੋਂ ਪੁਰਾਣੇ, ਉਹਨਾਂ ਨੇ ਖਾਰੀ ਕਿਸੇ ਸਮੇਂ ਇਹ ਦਾਣੇ ਮਿਣਨ ਵਾਸਤੇ ਵਰਤੀ ਜਾਂਦੀ ਸੀ। ਤਾਂ ਖਾਰੀ ਜਦ ਚੜ੍ਹਿਆ ਵੀਰਾ ਖਾਰੇ ਵੇ, ਤੇਰਾ ਬਾਪ ਰੁਪਈਏ ਵਾਰੇ ਵੇ। ਬੀਬੀ ਰਜਨੀ ਨੇ ਜਿਹੜਾ ਪਿੰਗਲੇ ਨੂੰ ਯਾਤਰਾ ਕਰਾਈ ਸੀ, ਉਹ ਵੀ ਇਸੇ ਖਾਰੀ 'ਚ ਬਿਠਾ ਕੇ ਕਰਾਈ ਸੀ। ਜਿਹੜੇ ਸ਼ਰਵਣ ਭਗਤ ਸੀ, ਉਹਨਾਂ ਨੇ ਆਪਣੇ ਮਾਂ-ਬਾਪ ਨੂੰ ਵੀ ਇਸੇ ਖਾਰੀ ਦੇ ਵਿੱਚ ਬਿਠਾ ਕੇ ਤੀਰਥ ਯਾਤਰਾ ਕਰਾਈ ਸੀ। ਤਾਂ ਇਹ ਖਾਰੀ ਮੈਨੂੰ ਵੀਹ ਸਾਲਾਂ ਬਾਅਦ ਲੱਭੀ, ਤਾਂ ਇਹ ਬੜੀ ਦੂਰੋਂ ਮੈਂ ਲੱਭ ਕੇ ਲਿਆਇਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉੱਪਰ ਜਿਵੇਂ ਤੁਸੀਂ ਪੇਂਟਿੰਗਸ ਦੇਖ ਰਹੇ ਹੋ, ਤਾਂ ਆਹ ਪੇਂਟਿੰਗ ਦੇਖੋ, ਇੱਕ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਕਵਿਤਾ ਤੇ ਆਧਾਰਿਤ ਹੈ। ਚਾਨਣ ਦੀ ਕਿਸ ਭਰ ਪਿਚਕਾਰੀ ਮਾਰੀ ਨੀ, ਕਿਸ ਮੁੱਖ ਮੇਰੇ ਤੇ ਮਾਰੀ, ਕਿਸ ਲਾਈ ਮੇਰੇ ਮੱਥੇ ਚੰਦ ਦੀ ਦੌਣੀ, ਕਿਸ ਰੰਗੀ ਮੇਰੀ ਸੂਹੀ ਗੁੱਟ ਫੁਲਕਾਰੀ, ਤੋਲੋ ਮਾਲ ਚਰਕੜਾ ਤਰਕੜਾ ਚਰਖੀ ਫੂਕੋ, ਕਿਸ ਮੇਰੀ ਵੈਰਨ ਕੌਡਾਂ ਨਾਲ ਸ਼ਿੰਗਾਰੀ। ਤਾਂ ਤੁਸੀਂ ਦੇਖ ਰਹੇ ਹੋ ਕਿ ਆਹ ਪੁਰਾਣੇ, ਅੱਜ ਤੋਂ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੇ, ਜਦੋਂ ਬਲੈਕ ਐਂਡ ਵਾਈਟ ਜਿਹੜੀਆਂ ਫੋਟੋਗ੍ਰਾਫੀ ਹੋਇਆ ਕਰਦੀ ਸੀ, ਬੈਲੋ ਵਾਲਾ ਕੈਮਰਾ ਹੈ। ਤੁਸੀਂ ਦੇਖੋ, ਇਹਦੇ ਵਿੱਚ ਕੱਪੜੇ ਦੀ ਬੈਲੋ ਲੱਗੀ ਹੋਈ, ਖੁੱਲਦਾ ਤੇ ਜੜਦਾ ਇਹ। ਤਾਂ ਇਹ ਕੈਮਰੇ ਤੁਸੀਂ ਫਿਲਮਾਂ ਦੇ ਵਿੱਚ ਦੇਖੇ ਹੋਣੇ ਆ, ਅਸਲੀ ਤੌਰ ਤੇ ਤੁਸੀਂ ਅੱਜ ਦੇਖ ਰਹੇ ਹੋ। ਤੇ ਇਸੇ ਤਰ੍ਹਾਂ ਜਿਵੇਂ ਆਹ ਫੋਨ ਹੈ, ਪਹਿਲੇ ਫੋਨ ਤੋਂ ਲੈ ਕੇ ਹੁਣ ਉਹ ਗਦਰ ਫਿਲਮ 'ਚ ਤੁਸੀਂ ਉਹ ਫੋਨ ਦੇਖਿਆ ਹੋਊਗਾ। ਤਾਂ ਇਹ ਦੇਖੋ ਕਿਸ ਤਰ੍ਹਾਂ ਦੇ ਫੋਨ। ਪਹਿਲਾਂ ਫੋਨ ਹੈ ਜਿਹੜਾ ਡਾਇਲ, ਉਹਦੇ ਡਾਇਲਰ ਨਹੀਂ ਹੁੰਦਾ ਸੀਗਾ। ਫੋਨ ਚੱਕਦੇ ਸੀ ਤਾਂ ਐਕਸਚੇਂਜ 'ਚ ਵੱਜਦਾ ਸੀ, ਐਕਸਚੇਂਜ ਮਿਲਾ ਕੇ ਦਿੰਦੀ ਸੀ। ਤਾਂ ਇਸ ਤਰ੍ਹਾਂ ਇਹ ਆ ਤੁਸੀਂ ਦੇਖ ਰਹੇ ਹੋ ਬਹੁਤ ਪੁਰਾਣੀਆਂ ਪੁਰਾਣੀਆਂ ਵਸਤਾਂ ਇਸ ਮਿਊਜ਼ੀਅਮ ਦੇ ਵਿੱਚ। ਅ ਕੁਸ਼ਾਨ ਪੀਰੀਅਡ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਸਿੱਕੇ ਤੁਹਾਨੂੰ ਇਸ ਮਿਊਜ਼ੀਅਮ ਦੇ ਵਿੱਚ ਮਿਲਣਗੇ। ਇਹ ਤੁਸੀਂ ਦੇਖ ਰਹੇ ਹੋ, ਇਹ ਰਿਕਾਰਡ ਪਲੇਅਰ ਹੈ ਜਿਹੜੀਆਂ ਬਿਜਲੀ ਤੇ ਚੱਲਦੀਆਂ। ਇਹ V C R ਜਿਹੜਾ ਹੁਣ ਵਿਸਰ ਗਿਆ, ਭੁੱਲ ਗਿਆ, ਅਲੋਪ ਹੋ ਗਿਆ। ਇਸੇ ਤਰ੍ਹਾਂ ਇਹ ਬਹੁਤ ਸਾਰੀਆਂ ਸ਼ੋਅ ਪੀਸ ਹੈ ਜਿਹੜੇ ਅੱਜ ਸਾਡੀਆਂ ਕੰਸਾਂ ਤੋਂ, ਸਾਡੀਆਂ ਅਲਮਾਰੀਆਂ ਤੋਂ ਅਲੋਪ ਹੋ ਚੁੱਕੇ ਹੈ। ਟਾਈਪ ਮਸ਼ੀਨ ਨੇ ਅੱਜ ਲੈਪਟਾਪ ਦਾ ਰੂਪ ਧਾਰਨ ਕਰ ਲਿਆ ਹੈ। ਇਹ ਇਲੈਕਟ੍ਰਿਕ ਕੈਟਲ ਹੈ ਜਿਹੜੀ ਹੁਣ ਇਲੈਕਟ੍ਰੋਨਿਕ ਬਣ ਚੁੱਕੀ ਹੈ। ਇਹ ਜਿਹੜਾ ਇੰਡੀ- ਅਹ ਇਹ ਹੈਗਾ ਈਸਟ ਇੰਡੀਆ ਕੰਪਨੀ ਵੇਲੇ ਦਾ ਇਹ ਇਹ ਅਹ, ਉਹ ਹੈ ਜਾਰ ਕੈਂਪਰ ਹੈ, ਜਿਹਦੇ ਵਿੱਚ ਪਾਣੀ ਠੰਡਾ ਰੱਖਿਆ ਕਰਦੇ ਸੀ ਅੰਗਰੇਜ਼ ਲੋਕ। ਇਹ ਡੇਢ ਸੌ ਸਾਲ ਪੁਰਾਣਾ ਘੱਟੋ ਘੱਟ। ਤਾਂ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਹ ਲੈਟਰ ਬਾਕਸ ਹੈ, ਇਹ ਰਬਾਬ ਹੈ, ਔਰ ਸਾਜ਼ ਹੈ, ਤੂੰਬਾ ਹੈ, ਤੂੰਬੀ ਹੈ, ਬੀਣ ਹੈ। ਤਾਂ ਇਸ ਤਰ੍ਹਾਂ ਤੁਸੀਂ ਬਰਤਨ ਦੇਖੋ, ਬੜੇ ਪੁਰਾਤਨ ਬਰਤਨ ਤੁਹਾਨੂੰ ਦ- ਨਜ਼ਰ ਆਉਣਗੇ ਇੱਥੇ ਕਿ ਅਹ, ਕਿਸ ਤਰ੍ਹਾਂ ਅਸੀਂ ਪਿੱਤਲ ਦੇ ਬਰਤਨਾਂ ਵਿੱਚ ਖਾਂਦੇ ਪੀਂਦੇ ਸੀ ਤੇ ਸਾਡੀਆਂ ਸਿਹਤਾਂ, ਸਾਡੇ ਬਜ਼ੁਰਗਾਂ ਦੀਆਂ ਸਿਹਤਾਂ ਬਹੁਤ ਸੋਹਣੀਆਂ ਰਹਿੰਦੀਆਂ ਸੀ। ਤਾਂ ਇੱਧਰ ਤੁਹਾਨੂੰ ਮੈਂ ਅਹ, ਦਿਖਾਵਾਂ ਕਿ ਇਨਲਾਰਜਰ। ਅੱਜ ਅਸੀਂ ਲੈਬਸ ਦੇ ਵਿੱਚੋਂ ਜਿਹੜਾ ਕੰਮ ਕਰਾਉਣੇ ਆ, ਅੱਗੇ ਜਿਹੜੇ ਫੋਟੋਗ੍ਰਾਫਰ ਹੁੰਦੇ ਸੀ ਉਹ ਖੁਦ ਹੀ ਲੈਬ ਹੋਇਆ ਕਰਦੇ ਸੀ ਔਰ ਉਹ ਬੜੇ ਸਕਿਲਡ ਹੁੰਦੇ ਸੀ। ਆਪਣੇ ਹੱਥੀਂ ਹਰ ਇੱਕ ਫੋਟੋ ਨੂੰ ਡਿਵੈਲਪ ਕਰਨਾ, ਉਹਨੂੰ ਟੱਚਿੰਗ ਕਰਨੀ, ਉਹਨੂੰ ਇਨਲਾਰਜ ਕਰਨੀ, ਵੱਡੇ ਵੱਡੀਆਂ ਉਹਦੀਆਂ ਤਸਵੀਰਾਂ ਬਣਾਉਣੀਆਂ। ਤੇ ਤੁਸੀਂ ਹੈਰਾਨ ਹੋਵੋਗੇ ਕਿ ਉਦੋਂ ਫੋਟੋਗ੍ਰਾਫੀ ਕਰਨਾ ਇੱਕ ਕਲਾਕਾਰੀ ਤੋਂ ਘੱਟ ਨਹੀਂ ਸੀ, ਜਦੋਂ ਐਸ ਕੈਮਰੇ ਨਾਲ ਫੋਟੋਗ੍ਰਾਫੀ ਹੁੰਦੀ ਸੀ। ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀ ਗਰੁੱਪ ਫੋਟੋ ਕਰਨ ਆਉਂਦੇ ਸੀ ਤਾਂ ਇਸ ਕੈਮਰੇ ਨਾਲ ਕਰਦੇ ਸੀ। ਅੱਜ ਇਹ ਕੈਮਰਾ ਅਲੋਪ ਹੋ ਗਿਆ। ਅਸੀਂ ਫਿਲਮ ਦੇਖਣ ਜਾਂਦੇ ਤਾਂ ਉੱਥੇ ਸਲਾਈਡਾਂ ਚੱਲਦੀਆਂ, ਧੂਮਰਪਾਨ ਵਰਜਿਤ ਹੈ ਜਾਂ ਕਿਸੇ ਚੀਜ਼ਾਂ ਦੀ ਮਸ਼ਹੂਰੀਆਂ ਹੁੰਦੀਆਂ, ਸਲਾਈਡ ਸ਼ੋਅ ਵਾਲਾ ਪ੍ਰੋਜੈਕਟਰ ਹੈ। ਇਸੇ ਤਰ੍ਹਾਂ ਹਾਂ ਅੰਗਰੇਜ਼ ਅੰਗਰੇਜ਼ ਸਮੇਂ ਦੀਆਂ, ਬ੍ਰਿਟਿਸ਼ ਸਮੇਂ ਦੀਆਂ ਉਹਨਾਂ ਦੇ ਕੈਟਲਸ, ਉਹਨਾਂ ਦੇ ਬਰਤਨ ਹੈ ਜਿਹੜੇ ਮੈਂ ਬੜੀ ਕੋਸ਼ਿਸ਼ ਕਰਕੇ ਥਾਂ ਪੁਰ ਥਾਂ ਤੋਂ ਲੱਭ ਕੇ ਲਿਆਂਦੇ ਹੈ। ਇਸੇ ਤਰ੍ਹਾਂ ਕੁਛ ਆਹ ਪੁਰਾਤਨ ਹਥਿਆਰਾਂ ਦੇ ਮਾਡਲ ਹੈ, ਜਿਵੇਂ ਤੁਸੀਂ ਉੱਪਰ ਦੇਖ ਰਹੇ ਹੋ ਇਹ ਤੀਰ ਕਮਾਨ, ਤੀਰ। ਤਾਂ ਇੱਥੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਆਹ ਤੁਸੀਂ ਅੱਜ ਅਸੀਂ ਬੜੇ ਹੌਲੀ ਜਿਹੀ ਸੌ ਡੇਢ ਸੌ ਗ੍ਰਾਮ ਦੀ ਪ੍ਰੈਸ ਨਾਲ ਆਰਾਮ ਨਾਲ ਕੱਪੜੇ ਪ੍ਰੈਸ ਕਰਦੇ ਹਾਂ ਸਟੀਮ ਨਾਲ। ਤਾਂ ਤੁਸੀਂ ਦੇਖੋ, ਇਹ ਸੱਤ ਸੱਤ ਅੱਠ ਅੱਠ ਕਿਲੋ ਦੀਆਂ ਪ੍ਰੈਸਾਂ ਚੱਕ ਕੇ ਸਾਡੀਆਂ ਲੇਡੀਜ਼, ਸਾਡੇ ਜੈਂਟਸ ਇਹਨਾਂ ਦੇ ਵਿੱਚ ਕੋਲੇ ਪਾ ਕੇ ਇਹਨਾਂ ਨੂੰ ਮੰਗਾਉਂਦੇ, ਫਿਰ ਇਹਦੇ ਨਾਲ ਪ੍ਰੈਸ ਕਰਦੇ। ਇਹ ਤੁਸੀਂ ਛੰਨੇ ਦੇਖ ਰਹੇ ਹੋ। ਛੰਨਾ ਤੁਸੀਂ ਦੇਖ ਲਓ, ਦੋ ਢਾਈ ਕਿਲੋ ਤੋਂ ਲੈ ਕੇ ਆਹ ਕਿਲੋ ਪੱਕੇ ਦੁੱਧ ਪੈਂਦਾ ਸੀ ਇਹਦੇ 'ਚ ਤੇ ਸਾਡੇ ਬਜ਼ੁਰਗ ਇੱਕ ਡੀਕ 'ਚ ਪੀ ਜਾਂਦੇ ਸੀ। ਇਹਦੇ ਵਿੱਚ ਛੰਨੇ 'ਚ ਚੂਰੀ ਬਣਦੀ, ਸ਼ੱਕਰ ਘਿਓ ਪੈਂਦਾ। ਇਹ ਪੁਰਾਤਨ ਬਰਤਨ ਇਸੇ ਤਰ੍ਹਾਂ ਵਰਤੇ ਜਾਂਦੇ। ਆਹ ਦੇਖੋ, ਇਹਨਾਂ ਚੀਜ਼ਾਂ ਦੇ ਵਿੱਚ ਇਹ ਖਜ਼ਾਨਾ ਕਹਿੰਦੇ ਸੀ। ਸਾਡੀਆਂ ਦਾਦੀਆਂ ਦੇ ਸੰਦੂਖਾਂ ਦੇ ਵਿੱਚ ਇਹ ਖਜ਼ਾਨਾ ਪਿਆ ਹੁੰਦਾ। ਇਹਦੇ ਵਿੱਚ ਨਕਦੀ, ਗਹਿਣੇ ਤੇ ਕਾਗਜ਼ ਪੱਤਰ ਹੋਇਆ ਕਰਦੇ ਸੀ। ਤਾਂ ਤੁਸੀਂ ਦੇਖੋ, ਇਹ ਕਿਸ ਤਰ੍ਹਾਂ ਚੀਜ਼ਾਂ ਕਿੱਥੋਂ ਕਿੱਥੋਂ ਪੂਰੇ ਹਿੰਦੁਸਤਾਨ ਦੇ ਵਿੱਚੋਂ ਆਈਆਂ ਤੇ ਇੱਥੇ ਇਕੱਠੀਆਂ ਹੋਈਆਂ। ਕਿਸੇ ਸਮੇਂ ਹਰ ਘਰੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਸ਼ਾਮ ਨੂੰ ਇਹ ਸਟੋਵ ਮਘਦੇ ਤੇ ਇਸ ਤੇ ਰੋਟੀਆਂ ਬਣਦੀਆਂ, ਚਾਹ ਬਣਦੀ। ਅੱਜ ਇਹ ਸਟੋਵ ਬਿਲਕੁਲ ਹੀ ਅਲੋਪ ਹੋ ਚੁੱਕੇ। ਪਹਿਲਾਂ ਗੈਸ ਵਾਲਾ ਸਟੋਵ ਹੁੰਦਾ, ਹਵਾ ਵਾਲਾ, ਫਿਰ ਇਹ ਬੱਤੀਆਂ ਵਾਲਾ ਸਟੋਵ ਆਇਆ। ਇਸ ਤਰ੍ਹਾਂ ਹੀ ਇਹ ਜਿਵੇਂ ਕਲੌਕ ਲੱਗੇ ਹੋਏ ਆ, ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਕਲੌਕ ਹੈ। ਇਹ ਚਾਬੀ ਹਰ ਚੌਵੀ ਘੰਟੇ ਬਾਅਦ ਇਹਨਾਂ ਨੂੰ ਚਾਬੀ ਭਰਨੀ ਪੈਂਦੀ, ਫਿਰ ਇਹ ਕਲੌਕ ਚੱਲਦੇ। ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਹ ਸਾਡੇ ਭਾਰਤ ਦੀਆਂ, ਹਿੰਦੁਸਤਾਨ ਦੀਆਂ ਅਲੱਗ-ਅਲੱਗ ਤਰ੍ਹਾਂ ਦੇ ਹੈਂਡੀਕ੍ਰਾਫਟ, ਹੱਥ ਦੀਆਂ ਬਣੀਆਂ ਹੋਈਆਂ ਚੀਜ਼ਾਂ, ਆਹ ਰੇਲਵੇ ਦੀਆਂ ਲਾਲਟਨਾਂ, ਲੈਂਪ, ਆਹ ਸੰਗਮਰਮਰ ਦੀਆਂ ਕੁਝ ਵਸਤਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਲਾਦੀਨ ਦਾ ਚਿਰਾਗ, ਜਦੋਂ ਵੀ ਕੋਈ ਬੱਚੇ ਆਉਂਦੇ ਆ ਤਾਂ ਮੈਨੂੰ ਪੁੱਛਦੇ ਆ, "ਸਰ, ਇਹ ਅਲਾਦੀਨ ਦਾ ਚਿਰਾਗ ਹੈ, ਇਹਦੇ ਵਿੱਚੋਂ ਜਿੰਨ ਨਿਕਲਦਾ ਹੈ?" ਤਾਂ ਮੈਂ ਕਹਿੰਦਾ, "ਹਾਂ, ਨਿਕਲਦਾ ਹੈ। ਇਹ ਸਾਰੀਆਂ ਵਸਤਾਂ ਮੈਨੂੰ ਇਸ ਚਿਰਾਗ ਚੋਂ ਨਿਕਲੇ ਜਿੰਨ ਨੇ ਲਿਆ ਕੇ ਥਾਂ ਥਾਂ ਤੋਂ ਦਿੱਤੀਆਂ ਹੋਈਆਂ, ਉਹ ਮੇਰਾ ਦੋਸਤ ਹੈ। ਤਾਂ ਇੱਥੇ ਤੁਸੀਂ ਦੇਖ ਰਹੇ ਹੋ, ਜਿਵੇਂ ਪੁਰਾਣੀਆਂ ਟਾਰਚ ਹੋਇਆ ਕਰਦੀ ਸੀ, ਇਹ ਹੱਥ 'ਚ ਵੀ ਫੜੀ ਜਾਂਦੀ ਸੀ, ਸਾਈਕਲ ਤੇ ਵੀ ਟੰਗ ਲੈਂਦੇ ਸੀ, ਕਿੱਲੀ ਤੇ ਵੀ ਟੰਗੀ ਜਾਂਦੀ ਸੀ। ਤਰ੍ਹਾਂ ਤਰ੍ਹਾਂ ਦਾ ਹੋਰ ਸਮਾਨ, ਜਿੰਦਰੇ ਹੈ, ਤਰ੍ਹਾਂ ਤਰ੍ਹਾਂ ਦੇ ਆਹ ਕੰਡੇ ਹੈ, ਵੱਟੇ ਹੈ। ਆਹ ਆਹ ਦੇਖੋ ਦੀਵਾ। ਕੋਈ ਜ਼ਮਾਨਾ ਹੁੰਦਾ ਸੀ ਹਰੇਕ ਘਰੇ ਇਹ ਦੀਵਾ ਹੁੰਦਾ ਸੀ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ, ਇਹ ਦੀਵਾ ਹਰੇਕ ਘਰੇ ਹੋਇਆ ਕਰਦਾ ਸੀ ਜਦੋਂ ਲਾਈਟ ਨਹੀਂ ਸੀ। ਇੱਥੇ ਤੁਸੀਂ ਦੇਖ ਰਹੇ ਹੋ, ਇੱਕ ਫੌਜੀ ਦੀ ਬੈਰਕ ਮੈਂ ਡਿਜ਼ਾਈਨ ਕੀਤੀ ਹੋਈ ਹੈ, ਜਿਹਦੇ ਵਿੱਚ ਫੌਜੀ ਦਾ ਬਿਸਤਰਬੰਦ, ਉਹਦੀ ਗਨ, ਉਹਦਾ ਵਾਕੀ ਟਾਕੀ, ਉਹਦਾ ਹੈੱਡਫੋਨ, ਉਹਦੇ ਬਰਤਨ, ਸਾਰਾ ਕੁਝ ਰੱਖ ਕੇ ਇੱਕ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੋਂ ਫੌਜੀ ਹੁਣੇ ਉੱਠ ਕੇ ਗਿਆ ਹੈ। ਤਾਂ ਇੱਥੇ ਤੁਸੀਂ ਦੇਖੋ ਉੱਪਰ ਬੜੇ ਪੁਰਾਤਨ ਜੰਗਲੀ ਹਥਿਆਰ ਨੇ, ਉਹਦੇ ਨਾਲ ਹੀ ਇਹ ਦੋ ਆਹ ਪੱਥਰ, ਤਰਾਸ਼ੇ ਹੋਏ ਪੱਥਰ ਨੇ, ਪੁਰਾਣੀਆਂ ਮੂਰਤੀਆਂ, ਇਹ ਪੁਰਾਣੇ ਟਾਈਮ ਪੀਸ ਨੇ ਜਿਹੜੇ ਚਾਬੀ ਨਾਲ ਚੱਲਿਆ ਕਰਦੇ ਸੀ, ਅਲਾਰਮ ਵਾਲੇ ਟਾਈਮ ਪੀਸ। ਤੁਹਾਨੂੰ ਯਾਦ ਹੋਏਗਾ ਕਿ ਸਾਡੇ ਘਰਾਂ ਦੇ ਵਿੱਚ ਇੱਕ ਲੱਕੜ ਦਾ ਖੋਖਾ ਹੁੰਦਾ ਸੀ, ਉਹਦੇ ਵਿੱਚ ਇੱਕ ਟਾਈਮ ਪੀਸ ਪਿਆ ਹੁੰਦਾ ਸੀ।
ਤਾਂ ਉਹ ਦਿਨ ਵੀ ਤੁਹਾਨੂੰ ਯਾਦ ਆਉਣਗੇ ਇੱਥੇ ਕਿ ਜਦੋਂ ਅਸੀਂ ਪੁਰਾਣੀਆਂ ਫਿਲਮਾਂ ਦੇ ਵਿੱਚ ਪਿਆਨੋ ਵੱਜਦਾ ਦੇਖਦੇ ਸੀ, ਚਾਹੇ ਉਹ ਰਾਜੇਸ਼ ਖੰਨਾ ਹੈ, ਚਾਹੇ ਉਹ ਪੁਰਾਣੇ ਦੇਵਾਨੰਦ ਸਾਹਿਬ ਨੇ, ਇਹਨਾਂ ਦੇ ਉੱਤੇ ਗਾਣੇ ਫਿਲਮਾਏ ਜਾਂਦੇ ਸੀ। ਤਾਂ ਇਸ ਤਰ੍ਹਾਂ ਤੁਹਾਨੂੰ ਮੈਂ ਇਹਨਾਂ ਇੱਕ ਵੱਖਰੇ ਸੰਸਾਰ ਵਿੱਚ ਲੈ ਚੱਲਾਂਗਾ, ਇੱਕ ਵੱਖਰੀ ਦੁਨੀਆ ਵਿੱਚ ਲੈ ਚੱਲਾਂਗਾ। ਇੱਥੇ ਤੁਹਾਨੂੰ ਬਹੁਤ ਸਾਰੀਆਂ ਸਟੇਟਾਂ ਦਾ, ਜਿਵੇਂ ਉੜੀਸਾ ਦਾ, ਮੱਧ ਪ੍ਰਦੇਸ਼ ਦਾ ਤੇ ਹੋਰ ਬਹੁਤ ਸਾਰੇ ਕਰਾਫਟ ਵੀ ਦੇਖਣ ਨੂੰ ਮਿਲਣਗੇ। ਤੁਹਾਨੂੰ ਇੱਥੇ ਹਰ ਤਰ੍ਹਾਂ ਦੇ ਨੋਟ ਦੇਖਣ ਦੇਖਣ ਨੂੰ ਮਿਲਣਗੇ, ਚਾਹੇ ਉਹ ਆਜ਼ਾਦ ਭਾਰਤ ਦੇ ਹੈ, ਚਾਹੇ ਉਹ ਆਜ਼ਾਦੀ ਆਜ਼ਾਦੀ ਤੋਂ ਬਾਅਦ ਦੇ, ਆਜ਼ਾਦੀ ਤੋਂ ਪਹਿਲਾਂ ਦੇ ਨੋਟ ਹੈ। ਦੇਖੋ ਜਿਵੇਂ ਉਹ ਦਸ ਹਜ਼ਾਰ ਦਾ ਨੋਟ ਹੈ, ਉਹ ਪੰਜ ਹਜ਼ਾਰ ਦਾ ਨੋਟ ਹੈ, ਉਹ ਹਜ਼ਾਰ ਦਾ ਨੋਟ ਹੈ। ਤੁਹਾਨੂੰ ਮੈਂ ਦੱਸ ਦਿਆਂ ਕਿ ਜਦੋਂ ਉੱਨੀ ਸੌ ਚੁਰੰਜਾ ਦੇ ਵਿੱਚ ਇਹ ਦਸ ਹਜ਼ਾਰ ਦਾ ਨੋਟ ਚੱਲਦਾ ਸੀ ਤਾਂ ਸਾਡੇ ਜਮਾ ਇਸ ਇਲਾਕੇ ਦੇ ਵਿੱਚ, ਮਾਲਵੇ ਵਿੱਚ ਪੰਦਰਾਂ ਕਿੱਲੇ ਜ਼ਮੀਨ ਇਸ ਦਸ ਹਜ਼ਾਰ ਦੀ ਆਇਆ ਕਰਦੀ ਸੀ। ਇਹ ਤੁਸੀਂ ਦੇਖੋ, ਇਸ ਮਿਊਜ਼ੀਅਮ ਨੂੰ ਬਣਾਉਣ ਪਿੱਛੇ ਇੱਕ ਬੜੀ ਵੱਡੀ ਘਾਲਣਾ, ਇੱਕ ਬੜੀ ਵੱਡੀ ਮਿਹਨਤ ਦਾ ਨਮੂਨਾ ਤੁਹਾਨੂੰ ਦਿਖਾ ਰਿਹਾ ਕਿ ਮੈਂ ਬਹੁਤ ਸਾਰੀਆਂ ਥਾਵਾਂ ਤੇ ਜਾ ਕੇ ਇਹ ਵਸਤਾਂ ਇਕੱਠੀਆਂ ਕੀਤੀਆਂ, ਖੁਦਾਈ ਕਰਕੇ ਵੀ ਲੱਭੀਆਂ ਇਹ ਚੀਜ਼ਾਂ। ਇਹਦੇ ਵਿੱਚ ਸਿੰਧ ਘਾਟੀ ਦੀ ਸੱਭਿਅਤਾ ਨਾਲ ਸੰਬੰਧਿਤ ਵੰਗਾਂ, ਖਿਡੌਣੇ, ਘਰ ਦਾ ਹੋਰ ਸਮਾਨ, ਆ ਬਰਤਨ, ਉਸ ਸਮੇਂ ਦੀਆਂ ਹੱਡੀਆਂ, ਇੱਟਾਂ, ਆਹ ਉਹਨਾਂ ਦੇ ਲੜਾਈ ਕਰਨ ਵਾਲੇ ਗੋਲੇ, ਤੋਲ ਭਾਰ ਤੋਲਣ ਵਾਲੇ ਵੱਟੇ, ਇਹ ਚੀਜ਼ਾਂ ਇੱਥੇ ਇਕੱਤਰ ਕੀਤੀਆਂ। ਔਰ ਇਹ ਤੁਸੀਂ ਇਹਨਾਂ ਦੀ ਤੁਸੀਂ ਮੈਂ ਬਕਾਇਦਾ ਇਹਨਾਂ ਤੇ ਰਿਸਰਚ ਕੀਤੀ ਹੈ ਕਿ ਅਥੈਂਟਿਕ ਹੈ। ਇੱਥੇ ਤੁਸੀਂ ਦੇਖ ਰਹੇ ਹੋ, ਬੜੇ ਪੁਰਾਣੇ ਤੋਂ ਪੁਰਾਣਾ ਤੁਹਾਨੂੰ ਟਿਫਨ ਦਿਖਾਈ ਦੇਵੇਗਾ, ਸਮੋਵਰ ਦਿਖਾਈ ਦੇਵੇਗਾ ਔਰ ਬਹੁਤ ਸਾਰੀਆਂ ਹੋਰ ਦੁਰਲੱਭ ਵਸਤਾਂ ਇੱਥੇ ਤੁਹਾਨੂੰ ਥਾਂ ਪੁਰ ਥਾਂ ਮਿਲਣਗੀਆਂ। ਇਹ ਜਿਹੜਾ ਸਾਹਮਣੇ ਦੇਖ ਰਹੇ ਹੋ ਸੰਜੋਹ ਤੇ ਲੋ ਟੋਪ, ਇਹ ਰਾਜੇ ਤੇ ਉਹਨਾਂ ਦੇ ਜਿਹੜੇ ਖਾਸ ਲੋਕ ਹੁੰਦੇ ਸੀ ਉਹ ਪਹਿਨਦੇ ਸੀ ਜੰਗ 'ਚ, ਤੇ ਜਿਹੜੇ ਆਮ ਸਿਪਾਹੀ ਹੁੰਦੇ ਸੀ ਉਹ ਉਸ ਤਰ੍ਹਾਂ ਦੇ ਜਰਾ ਬਖਤਰ ਪਹਿਨਦੇ ਸੀ ਜਿਹੜਾ ਉਹ ਸਾਈਡ ਤੇ ਟੰਗਿਆ ਹੋਇਆ। ਇੱਥੇ ਹੀ ਤੁਸੀਂ ਇਹ ਗ੍ਰੈਂਡਫਾਦਰ ਕਲੌਕ ਦੇਖ ਰਹੇ ਹੋ, ਲਾਲਟਨਾਂ ਤੇ ਗੈਸ ਦੇਖ ਰਹੇ ਹੋ, ਇਹ ਮੁਗਲ ਪੀਰੀਅਡ ਦੇ ਕੁਝ ਬਰਤਨ ਦੇਖ ਰਹੇ ਹੋ, ਮੁਗਲ ਰਾਜਿਆਂ ਦੇ ਨਾਲ ਸੰਬੰਧਿਤ ਹੈ। ਇਹ ਪੂਰਾ ਹਿੰਦੁਸਤਾਨ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਇੱਥੇ ਆਏ ਹੋਏ ਨੇ। ਇਹਦੇ ਇੱਥੇ ਦੇਖੋ ਤੁਸੀਂ, ਜਿਵੇਂ ਅਸੀਂ ਪੁਰਾਤਨ ਫਿਲਮਾਂ ਦੇ ਵਿੱਚ ਦੇਖਦੇ ਹਾਂ, ਰਾਮਪੁਰੀ ਚਾਕੂ, ਇਹ ਦੂਰਬੀਨਾਂ, ਇਹ ਪੁਰਾਣੀਆਂ ਦਵਾਤਾਂ, ਇੰਕ ਪੌਟਸ, ਪੁਰਾਣੀਆਂ ਸੁਰਮੇਦਾਨੀਆਂ, ਤਾਂ ਇੱਥੇ ਹੋਰ ਇਸ ਤਰ੍ਹਾਂ ਦਾ ਬਹੁਤ ਸਾਰੇ ਤਰ੍ਹਾਂ ਦਾ ਦੁਰਲੱਭ ਸਮਾਨ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ।